ਦੇਖ G.T Road ਉੱਤੇ ਕਿੱਲੇ ਤੇ ਹਵੇਲੀ ਹੈ। ਲੋ ਜੀ ਦੋਸਤੋ, ਅੱਜ ਤੁਹਾਡੇ ਵਾਸਤੇ G.T Road ਦੇ ਉੱਤੇ ਕੋਠੀ ਲੈ ਕੇ ਆਏ ਹੈ। 100 ਗੱਜ ਦੀ ਕੋਠੀ ਹੈ ਜੀ, 100 Mtr ਦੀ ਦੂਰੀ ਤੇ ਹਾਈਵੇ ਤੇ, ਉਹ ਵੀ G.T Road ਤੇ। ਪੂਰੀ ਜਾਣਕਾਰੀ ਲਈ ਸਾਡੀ ਇਸ ਵੀਡੀਓ 'ਚ ਬਣੇ ਰਹੋ। ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ Nitesh Kumar Mannat Group ਵੱਲੋਂ। ਦੋਸਤੋ, ਤੁਸੀਂ ਗਾਣਾ ਸੁਣਿਆ ਹੋਣਾ ਹੈ, ਦੇਖ G.T Road ਉੱਤੇ ਕਿੱਲੇ ਤੇ ਹਵੇਲੀ ਹੈ। ਦੋਸਤੋ, ਮੈਂ ਤੁਹਾਡੇ ਲਈ ਹਵੇਲੀ ਨਹੀਂ ਪਰ 100 ਗੱਜ ਦੀ ਕੋਠੀ ਲੈ ਕੇ ਆਇਆ, ਜੋ ਕਿ G.T Road ਤੋਂ 100 Mtr ਦੀ ਦੂਰੀ ਤੇ ਹੈ। ਦੋਸਤੋ, ਤੁਸੀਂ ਇੱਕ ਵਾਰ ਸਾਡੀ ਇਸ ਕੋਠੀ ਦਾ, ਜਿਸਦਾ ਐਨੀਮੇਸ਼ਨ ਮਿਨੀ ਹਵੇਲੀ ਵਰਗਾ ਹੈ, ਇੱਕ ਵਾਰ ਤੁਸੀਂ ਇਹਦਾ ਵਿਊ ਚੈੱਕ ਕਰੋ। ਦੋਸਤੋ, ਤੁਸੀਂ ਵੀਡੀਓ ਵਿੱਚ ਕੋਠੀ ਦਾ ਰਿਵਿਊ ਚੈੱਕ ਕਰ ਲਿਆ ਹੋਊਗਾ ਤੇ ਮੈਂ ਤੁਹਾਨੂੰ ਹੁਣ ਕੋਠੀ ਦੀ ਡਿਟੇਲ ਬਹੁਤ ਪਿਆਰ ਨਾਲ ਦੱਸਦਾ ਹਾਂ। ਦੇਖੋ ਦੋਸਤੋ, ਇਹ ਆਪਣੇ 30-30 ਫੁੱਟ ਦੇ ਰੋਡ ਹੈ, ਗੇਟਡ ਸੁਸਾਇਟੀ ਹੈ ਤੇ ਆਜੋ ਤੁਹਾਨੂੰ ਅੰਦਰ ਵੀ ਕੋਠੀ ਬਾਰੇ ਦਿਖਾ ਦਿੰਦਾ ਹੈ। ਇਹ ਆਪਣਾ ਪੋਰਚ ਏਰੀਆ, ਜਿੱਥੇ ਤੁਹਾਡੀ ਵਧੀਆ ਗੱਡੀ ਪਾਰਕ ਹੋ ਜਾਏਗੀ ਤੇ ਬਾਹਰ ਵੀ 30 ਫੁੱਟ ਦੇ ਰੋਡ ਹੈ, ਜਿੱਥੇ ਤੁਹਾਡੀ ਪਾਰਕਿੰਗ ਦੀ ਕੋਈ ਦਿੱਕਤ ਨਹੀਂ ਆਏਗੀ। ਆਜੋ ਤੁਹਾਨੂੰ ਅੰਦਰ ਲੈ ਚੱਲਦਾ ਦੋਸਤੋ। ਦੋਸਤੋ, ਅੰਦਰ ਆਂਦੇ ਸਾਰ ਪਹਿਲਾਂ ਆਪਾਂ ਨੂੰ ਮਿਲਦਾ ਆਪਣਾ ਡਰਾਇੰਗ ਏਰੀਆ। ਦੋਸਤੋ, ਡਰਾਇੰਗ ਏਰੀਆ ਇਹ ਬੜਾ ਹੀ ਖੁੱਲਾ ਡੁੱਲਾ ਹੈ, ਲੱਕੜ ਵਰਕ ਬਹੁਤ ਅੱਛਾ ਹੋਇਆ ਵਾ, ਲਾਈਟਿੰਗ ਇੰਟੀਰੀਅਰ ਤੇ ਮਾਡਰਨ ਇੰਟੀਰੀਅਰ ਸਾਰਾ ਕਵਰ ਕੀਤਾ ਹੈ। ਆਪਣੇ LED board ਵੀ ਲੱਗੇ ਹੋਏ ਹੈ, LED panel ਵੀ ਲੱਗੇ ਹੋਏ ਹੈ ਤੇ ਕਪਬੋਰਡ ਵੀ ਆਪਾਂ ਨੇ ਵਧੀਆ ਲਾਏ ਹੋਏ ਹੈ। ਇਹ ਆਪਣਾ ਫਸਟ ਬੈੱਡਰੂਮ ਹੈ ਦੋਸਤੋ, ਜਿਸ ਦੇ ਨਾਲ ਆਪਣਾ ਵਾਸ਼ਰੂਮ ਅਟੈਚ ਹੈ ਤੇ ਇਸ ਦੇ ਨਾਲ ਆਪਣਾ LED panel ਲੱਗੇ ਹੋਏ ਹੈ, ਕਪਬੋਰਡ ਹੈ ਤੇ ਉੱਪਰ ਆਪਣਾ ਡਾਊਨ ਸੀਲਿੰਗ ਵਗੈਰਾ ਕੀਤੀ ਹੋਈ ਹੈ, ਜੋ ਕਿ ਤੁਹਾਨੂੰ ਦੇਖਣ 'ਚ ਬਹੁਤ ਅੱਛੀ ਲੱਗਦੀ ਹੈ। ਤੇ ਆਪਣਾ ਇਸ ਸਾਈਡ ਦੋਸਤੋ ਵਾਸ਼ਿੰਗ ਏਰੀਆ, ਜਿਸ ਦੇ ਵਿੱਚ ਤੁਸੀਂ ਆਪਣੇ ਕੋਈ ਛੋਟੇ ਮੋਟੇ ਕੰਮ ਹੈ, ਪਾਣੀ ਦਾ ਹੈ, ਕੱਪੜੇ ਦੇ ਹੈ, ਜੋ ਵੀ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਕਰ ਸਕਦੇ। ਦੋਸਤੋ, ਉਸ ਤੋਂ ਬਾਅਦ ਮੈਂ ਤੁਹਾਨੂੰ ਲੈ ਕੇ ਜਾਂਦਾ ਹੈ ਦੂਸਰੇ ਬੈੱਡਰੂਮ 'ਚ। ਦੋਸਤੋ, ਦੂਸਰੇ ਬੈੱਡਰੂਮ ਦੇ ਵਿੱਚ ਸੇਮ ਆਪਾਂ ਨੇ ਉਦਾਂ ਹੀ ਬਣਾਇਆ ਹੋਇਆ ਹੈ ਸਾਰਾ, ਕਪਬੋਰਡ ਦਿੱਤੇ ਹੋਏ ਹੈ ਕਾਫੀ ਅੱਛੇ, LED panel ਹੈ ਤੇ ਡਾਊਨ ਸੀਲਿੰਗ ਹੈ। ਇਹਦਾ ਆਪਾਂ ਵੈਂਟੀਲੇਸ਼ਨ ਵਾਸਤੇ ਖੁੱਲਾ ਏਰੀਆ, ਵਾਸ਼ਿੰਗ ਏਰੀਆ ਤੇ ਇਸ ਸਾਈਡ ਦੋਸਤੋ ਆਪਣਾ ਵਾਸ਼ਰੂਮ ਅਟੈਚ ਹੈ। ਦੋਸਤੋ, ਤੁਹਾਨੂੰ ਆਜੋ ਹੁਣ ਆਪਾਂ ਕਿਚਨ 'ਚ ਲੈ ਚੱਲਦੇ ਆ। ਜੀ ਦੋਸਤੋ, ਇਹ ਆਪਣਾ ਕਿਚਨ ਹੈ, ਸਾਰਾ ਹੀ ਮਾਡਲ ਕਿਚਨ ਹੈ। ਆਪਣਾ ਸਾਰਾ ਹੀ ਜੋ ਮਟੀਰੀਅਲ ਯੂਜ਼ ਕੀਤਾ ਹੈ, ਸਾਰਾ ਹੀ ਬ੍ਰਾਂਡਡ ਹੈ। ਤੁਸੀਂ ਆ ਕੇ ਚੈੱਕ ਵੀ ਕਰ ਸਕਦੇ ਆ। ਜੋ ਵੀ ਆਪਾਂ ਪਲੰਬਰ ਦਾ ਸਮਾਨ ਲਾਉਂਦੇ ਆ, ਉਹ ਵੀ ਅੱਛੀ ਕੰਪਨੀ ਦਾ ਲਾਉਂਦੇ ਆ ਤੇ ਜੋ ਆਪਾਂ ਇਲੈਕਟ੍ਰੀਸ਼ੀਅਨ ਦਾ ਜਿੰਨਾ ਵੀ ਸਮਾਨ ਲਾਉਂਦੇ ਆ, ਉਹ ਵੀ ਆਪਾਂ ਬ੍ਰਾਂਡਡ ਕੰਪਨੀ ਦਾ ਯੂਜ਼ ਕਰਦੇ ਆ। ਤੁਹਾਨੂੰ ਅਸੀਂ ਗਰਾਊਂਡ ਫਲੋਰ ਦਿਖਾ ਦਿੱਤਾ ਹੈ ਤੇ ਸੇਮ ਐਦਾਂ ਹੀ ਆਪਣਾ ਫਸਟ ਫਲੋਰ ਤਿਆਰ ਹੈ। ਉਸ ਦੇ ਵਿੱਚ ਵੀ ਟੂ ਰੂਮ ਸੈੱਟ ਹੈ, ਦੋ ਵਾਸ਼ਰੂਮ ਹੈ, ਦੋ ਬੈੱਡਰੂਮ ਹੈ ਕਿਚਨ ਹੈ ਤੇ ਡਰਾਇੰਗ ਏਰੀਆ ਹੈ। ਤੇ ਸੇਮ ਜਿੱਦਾਂ ਤੁਸੀਂ ਨੀਚੇ ਦੇਖਿਆ ਹੈ, ਸੇਮ ਹੀ ਉਦਾਂ ਹੈ। ਤੁਸੀਂ ਬਾਕੀ ਵੀਡੀਓ 'ਚ ਕੋਠੀ ਦਾ ਰਿਵਿਊ ਚੈੱਕ ਕਰ ਲਿਆ ਹੈ ਤੇ ਬਾਕੀ ਡਿਟੇਲ ਮੈਂ ਤੁਹਾਨੂੰ ਦੱਸਦਾ ਹੈ, ਆ ਜਾਓ ਮੇਰੇ ਨਾਲ। ਦੋਸਤੋ, ਇਹ ਆਪਣੀ ਕੋਠੀ ਹੈਗੀ 100 ਗੱਜ ਦੀ ਵਿਲਾ ਹੈ, ਜੋ ਕਿ ਖਰੜ ਤੋਂ ਲੁਧਿਆਣੇ ਰੋਡ ਤੇ ਹੈ, ਜਸਟ 100 Mtr ਦੀ ਦੂਰੀ ਤੇ ਹੈ। ਤੁਸੀਂ ਪੈਦਲ ਵੀ ਆਰਾਮ ਤੇ ਆ ਸਕਦੇ। ਤੇ ਇਹ ਆਪਣਾ 100 ਗੱਜ ਦਾ 4 BHK luxury villa ਹੈ ਦੋਸਤੋ। ਤੇ ਇਹਦੇ ਵਿੱਚ ਤੁਸੀਂ ਐਨੀਮੇਸ਼ਨ ਵੀ ਦੇਖ ਲਿਆ ਹੈ। ਇਹਦੇ ਵਿੱਚ ਆਪਣੇ 4 ਬੈੱਡਰੂਮ ਹੈ, ਦੋ ਕਿਚਨ ਹੈ ਤੇ ਚਾਰ ਵਾਸ਼ਰੂਮ ਹੈ, ਦੋ ਡਰਾਇੰਗ ਰੂਮ ਹੈ ਜੀ। ਤੇ ਬਾਕੀ ਇੱਥੇ ਸਾਰੇ ਹੀ ਬੈਂਕਾਂ ਤੋਂ ਲੋਨ ਅਵੇਲੇਬਲ ਹੈ। ਤੇ ਆਪਣਾ ਦੱਸ ਦਿੰਦਾ, ਇਹਦੇ ਵਿੱਚ ਆਪਣੇ 30-30 ਫੁੱਟ ਦੇ ਰੋਡ ਹੈ, ਸੀਵਰੇਜ ਪਾਣੀ ਸਾਰਾ ਕਨੈਕਟ ਕੀਤਾ ਹੋਇਆ ਹੈ ਤੇ ਸਾਰੀ ਹੀ ਗੇਟਡ ਸੁਸਾਇਟੀ ਹੈ, ਠੀਕ ਹੈ। ਤੇ ਇਸ ਦੇ ਨੀਅਰ ਹੈਗਾ GGS college ਤੇ ਸਾਹਮਣੇ ਇਸ ਦੇ ਹੈਗਾ ਓਮੇਗਾ ਸਿਟੀ, CM auto ਵੀ ਇਸ ਦੇ ਨੇੜੇ ਹੈ। ਤੇ ਤੁਸੀਂ ਬਾਕੀ ਵੀਡੀਓ 'ਚ ਦੇਖ ਹੀ ਰਹੇ ਹੈ ਦੋਸਤੋ। ਬਾਕੀ ਗੱਲ ਰਹੀ ਪ੍ਰਾਈਸ ਦੀ, ਦੋਸਤੋ, ਇਸ ਦਾ ਪ੍ਰਾਈਸ ਆਪਾਂ ਕਰ ਰਹੇ ਹਾਂ ਡਿਮਾਂਡ 88,90,000 ਡਿਮਾਂਡ ਹੈ, ਜੋ ਕਿ ਰੇਟ ਨੈਗੋਸ਼ੀਏਬਲ ਹੈ। ਜੋ ਵੀ ਇਸ ਵੀਡੀਓ ਦੇਖ ਕੇ ਆਊਗਾ, ਉਹਨੂੰ ਮੰਨਤ ਗਰੁੱਪ ਵੱਲੋਂ 1 ਲੱਖ ਰੁਪਏ ਦਾ ਡਿਸਕਾਊਂਟ ਦਿੱਤਾ ਜਾਏਗਾ। ਤੇ ਐ ਵੀ ਵੀਡੀਓ ਲਾਈਕ ਹੋਵੇ, ਸ਼ੇਅਰ ਕੀਤੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇ। ਤਾਂ ਮੰਨਤ ਗਰੁੱਪ ਤੁਹਾਡੇ ਵਾਸਤੇ ਬਹੁਤ ਅੱਛੀ ਡੀਲ ਲੈ ਕੇ ਆਏ। ਤੁਸੀਂ ਛੇਤੀ ਤੋਂ ਛੇਤੀ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰੋ ਤੇ ਮੰਨਤ ਗਰੁੱਪ ਦੀ ਟੀਮ ਨਾਲ ਕਰੋ ਕੰਟੈਕਟ। ਤੇ ਜੋ ਅਸੀਂ ਆਫਰ ਤੁਹਾਨੂੰ ਦਿੱਤੇ ਹੈ, ਜੋ ਡਿਸਕਾਊਂਟ ਦਿੱਤੇ ਹੈ, ਤੇ ਉਹਨੂੰ ਛੇਤੀ ਛੇਤੀ ਉਸਦੇ ਲਾਭ ਉਠਾਓ। ਤੇ ਲਾਸਟ ਦੇ ਵਿੱਚ ਆਹੀ ਗੱਲ ਹੈ ਜੀ, ਇਸ ਵੀਡੀਓ ਨੂੰ ਕਰੋ ਲਾਈਕ, ਸ਼ੇਅਰ। ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਪ੍ਰਾਪਰਟੀ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ, ਧੰਨਵਾਦ।